ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦਾ rashifal 3 ਜੁਲਾਈ 2024, ਦਿਨ ਬੁੱਧਵਾਰ 3 ਜੁਲਾਈ ਚਾਰ ਰਾਸ਼ੀਆਂ ਦੇ ਲੋਕਾਂ ਦੇ ਲਈ ਸ਼ੁਭ ਰਹਿਣ ਵਾਲਾ ਹੈ। ਉਹਨਾਂ ਲੋਕਾਂ ਦੀ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਹੈ ਅਤੇ ਉਹਨਾਂ ਦੀ ਆਰਥਿਕ ਹਾਲਾਤ ਪਹਿਲਾਂ ਨਾਲੋਂ ਜ਼ਿਆਦਾ ਸੁਧਰ ਸਕਦੇ ਹਨ। ਦੂਜੇ ਪਾਸੇ ਮਿਥੁਨ ਰਾਸ਼ੀ ਦੇ ਲੋਕਾਂ ਨੂੰ ਕੰਮ ਵਿੱਚ ਰੁਕਾਵਟਾਂ ਪੈ ਸਕਦੀਆਂ ਹਨ। ਆਓ ਜਾਣਦੇ ਹਾਂ ਅੱਜ ਦਾ rashifal. ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਅਨੁਕੂਲ ਰਹੇਗਾ, ਜਿਸ ਕਾਰਨ ਤੁਹਾਡਾ ਮਨ ਖੁਸ਼ੀ ਨਾਲ ਭਰਿਆ ਰਹੇਗਾ। ਅੱਜ ਵਿਆਹੁਤਾ ਲੋਕਾਂ ਦੇ ਵਿਆਹੁਤਾ ਜੀਵਨ ਦੇ ਵਿੱਚ ਪਿਆਰ ਰਹੇਗਾ। ਪ੍ਰੇਮ ਜੀਵਨ ਜੀਣ ਵਾਲਿਆਂ ਨੂੰ ਕੁਝ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਆਪਣੇ ਵਿਰੋਧੀਆਂ ਤੇ ਹਾਵੀ ਹੋਵੋਗੇ। ਬੱਚਿਆਂ ਦੇ ਨਾਲ ਪਿਆਰ ਨਾਲ ਪੇਸ਼ ਆਓਗੇ। ਤੁਹਾਡੀ ਕੁਸ਼ਲਤਾ ਤੁਹਾਨੂੰ ਚੰਗੇ ਨਤੀਜੇ ਦੇਵੇਗੀ। ਤੁਹਾਡਾ ਹੌਸਲਾ ਵਧੇਗਾ ਅਤੇ ਤੁਸੀਂ ਚੁਣੌਤੀਆਂ ਦੇ ਨਾਲ ਲੜਨ ਦੇ ਵਿੱਚ ਸਫਲ ਹੋਵੋਗੇ। ਆਮਦਨ ਆਮ ਰਹੇਗੀ, ਇਸ ਲਈ ਖਰਚਿਆਂ ਤੇ ਥੋੜ੍ਹਾ ਕਾਬੂ ਰੱਖੋ। ਲੱਕੀ ਨੰਬਰ ਹੈ 9 ਅਤੇ ਤੁਹਾਡਾ ਲੱਕੀ ਕਲਰ ਹੈ ਹਰਿਆ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਭ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਉਤਾਰ ਚੜ੍ਹਾਅ ਦੇ ਨਾਲ ਭਰਿਆ ਰਹੇਗਾ ਅਤੇ ਤੁਸੀਂ ਕਾਰੋਬਾਰ ਦੇ ਵਿੱਚ ਜੋਖਮ ਲੈਣ ਬਾਰੇ ਸੋਚੋਗੇ, ਜਿਸ ਨਾਲ ਤੁਹਾਨੂੰ ਤੁਹਾਡੇ ਕਾਰੋਬਾਰ ਵਿੱਚ ਸਫਲਤਾ ਮਿਲੇਗੀ। ਯਾਤਰਾ ਤੇ ਜਾਣ ਦੀ ਸੰਭਾਵਨਾ ਹੈ, ਪਰ ਨੁਕਸਾਨ ਜ਼ਿਆਦਾ ਹੋਵੇਗਾ, ਇਸ ਲਈ ਸਾਵਧਾਨ ਰਹੋ। ਮਾਨਸਿਕ ਤਣਾਅ ਰਹੇਗਾ, ਥਕਾਵਟ ਦਾ ਅਨੁਭਵ ਹੋਵੇਗਾ, ਕਮਜ਼ੋਰੀ ਮਹਿਸੂਸ ਹੋਵੇਗੀ। ਕੰਮ ਦੇ ਲਿਹਾਜ਼ ਦੇ ਨਾਲ ਦਿਨ ਤੁਹਾਡੇ ਲਈ ਅਨੁਕੂਲ ਰਹੇਗਾ। ਵਿਆਹੁਤਾ ਜੀਵਨ ਦੇ ਵਿੱਚ ਤਣਾਅ ਰਹੇਗਾ, ਪਰ ਜੋ ਲੋਕ ਪਿਆਰ ਭਰੇ ਜੀਵਨ ਜੀ ਰਹੇ ਹਨ ਉਹਨਾਂ ਨੂੰ ਸੁਖਾਂਤ ਨਤੀਜੇ ਮਿਲਣਗੇ ਅਤੇ ਆਪਣੇ ਪਿਆਰੇ ਨਾਲ ਗੱਲ ਕਰਨ ਦਾ ਮੌਕਾ ਮਿਲੇਗਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਤੁਹਾਡੇ ਲਈ ਥੋੜ੍ਹਾ ਕਮਜ਼ੋਰ ਹੋ ਸਕਦਾ ਹੈ, ਪਰ ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਰਹੋਗੇ, ਜਿਸ ਦੇ ਕਾਰਨ ਬਹੁਤ ਸਾਰੇ ਕੰਮ ਪੂਰੇ ਹੋਣਗੇ। ਜੇਕਰ ਕੋਈ ਸਮੱਸਿਆ ਹੈ ਤਾਂ ਤੁਸੀਂ ਇਕੱਠੇ ਬੈਠ ਕੇ ਹੱਲ ਕਰੋਗੇ। ਵਿਆਹੁਤਾ ਜੀਵਨ ਜਿਉਣ ਵਾਲਿਆਂ ਨੂੰ ਅੱਜ ਚੰਗੇ ਨਤੀਜੇ ਮਿਲਣਗੇ। ਤੁਹਾਡੇ ਜੀਵਨ ਸਾਥੀ ਨਾਲ ਕਿਸੇ ਖਾਸ ਮੁੱਦੇ ਤੇ ਚਰਚਾ ਹੋਵੇਗੀ। ਤੁਸੀਂ ਕੰਮ ਦੇ ਵਿੱਚ ਸ਼ਾਰਟਕਟ ਲੈਣ ਦੀ ਕੋਸ਼ਿਸ਼ ਕਰੋਗੇ, ਜੋ ਨੁਕਸਾਨਦੇਹ ਹੋਵੇਗਾ। ਪਰਿਵਾਰਿਕ ਜੀਵਨ ਦੇ ਵਿੱਚ ਸ਼ਾਂਤੀ ਦੀ ਕਮੀ ਰਹੇਗੀ, ਪਰ ਪਰਿਵਾਰਿਕ ਮੈਂਬਰਾਂ ਦੀ ਸਿਹਤ ਚੰਗੀ ਰਹੇਗੀ। ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਕੋਈ ਚੰਗਾ ਤੋਹਫ਼ਾ ਲਿਆ ਸਕਦੇ ਹੋ। ਲੱਕੀ ਨੰਬਰ ਹੈ ਜੀ 12 ਅਤੇ ਲੱਕੀ ਰੰਗ ਹੈ ਸਲੇਟੀ।
ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਮਨ ਦੇ ਵਿੱਚ ਖੁਸ਼ੀ ਅਤੇ ਘਰ ਦੇ ਵਿੱਚ ਖੁਸ਼ੀ ਰਹੇਗੀ। ਪਰਿਵਾਰਿਕ ਮਾਹੌਲ ਚੰਗਾ ਰਹੇਗਾ। ਪਰਿਵਾਰਿਕ ਮੈਂਬਰਾਂ ਦੇ ਵਿੱਚ ਤਾਲਮੇਲ ਵਧੀਆ ਰਹੇਗਾ। ਸੁੱਖ ਮਿਲੇਗਾ। ਕਿਸੇ ਨਵੇਂ ਕੰਮ ਬਾਰੇ ਸੋਚ ਸਕਦੇ ਹੋ। ਘਰ ਦੀ ਸਫਾਈ ਵੱਲ ਧਿਆਨ ਦੇਣਗੇ। ਕੰਮਕਾਜ ਲਈ ਅਨੁਕੂਲ ਹਾਲਾਤ ਹੋਣਗੇ। ਤੁਹਾਡੇ ਤਬਦੀਲੀ ਦੀ ਸੰਭਾਵਨਾ ਹੋ ਸਕਦੀ ਹੈ। ਯਾਤਰਾ ਕਰਨ ਤੋਂ ਬਚੋ। ਸਹਿਕਰਮੀਆਂ ਤੇ ਜ਼ਿਆਦਾ ਭਰੋਸਾ ਨਾ ਕਰੋ। ਗੁੱਸੇ ਤੇ ਕਾਬੂ ਰੱਖੋ। ਪ੍ਰੇਮ ਜੀਵਨ ਜੀਣ ਵਾਲਿਆਂ ਨੂੰ ਚੰਗੇ ਨਤੀਜੇ ਮਿਲਣਗੇ, ਪਰ ਵਿਆਹੁਤਾ ਲੋਕਾਂ ਦਾ ਵਿਆਹੁਤਾ ਜੀਵਨ ਤਣਾਅਪੂਰਨ ਰਹੇਗਾ ਅਤੇ ਜੀਵਨ ਸਾਥੀ ਕਿਸੇ ਗੱਲ ਨੂੰ ਲੈ ਕੇ ਜਿੱਦੀ ਹੋ ਸਕਦਾ ਹੈ। ਲੱਕੀ ਰੰਗ ਹੈ ਜੀ ਜਾਮਣੀ ਅਤੇ ਲੱਕੀ ਨੰਬਰ ਹੈ 4। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਤੁਹਾਡੇ ਲਈ ਚੰਗਾ ਰਹੇਗਾ, ਕਿਉਂਕਿ ਤੁਹਾਡੀ ਕਿਸਮਤ ਦੇ ਸਿਤਾਰੇ ਸਫਲ ਰਹਿਣਗੇ। ਲੰਮੇ ਸਮੇਂ ਤੋਂ ਲਟਕਿਆ ਕੰਮ ਪੂਰਾ ਹੋਵੇਗਾ। ਆਮਦਨ ਵਿੱਚ ਵਾਧਾ ਹੋਵੇਗਾ। ਨਿਯਮਤ ਖਾਣ ਪੀਣ ਦੀ ਆਦਤ ਸਰੀਰ ਵਿੱਚ ਗੜਬੜੀ ਪੈਦਾ ਕਰ ਸਕਦੀ ਹੈ ਅਤੇ ਤੁਸੀਂ ਬਿਮਾਰ ਹੋ ਸਕਦੇ ਹੋ, ਇਸ ਲਈ ਸਾਵਧਾਨ ਰਹੋ। ਵਿਆਹੁਤਾ ਜੀਵਨ ਦੇ ਵਿੱਚ ਜੀਵਨ ਸਾਥੀ ਦੇ ਵਿੱਚ ਖੁਸ਼ੀ ਅਤੇ ਸਹਿਯੋਗ ਰਹੇਗਾ। ਤੁਹਾਨੂੰ ਪੁਰਾਣੀਆਂ ਗੱਲਾਂ ਨੂੰ ਯਾਦ ਕਰਨ ਅਤੇ ਆਪਣੇ ਪਿਆਰੇ ਪ੍ਰਤੀ ਆਪਣਾ ਪਿਆਰ ਜ਼ਾਹਿਰ ਕਰਨ ਦਾ ਮੌਕਾ ਮਿਲੇਗਾ। ਲੱਕੀ ਨੰਬਰ ਹੈ 2 ਅਤੇ ਲੱਕੀ ਰੰਗ ਹੈ ਜਾਮਣੀ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਤੁਸੀਂ ਲੰਮੇ ਸਮੇਂ ਬਾਅਦ ਚੰਗਾ ਮਹਿਸੂਸ ਕਰੋਗੇ। ਤੁਹਾਨੂੰ ਤਣਾਅ ਤੋਂ ਰਾਹਤ ਮਿਲੇਗੀ। ਲੋੜੀਂਦਾ ਫਜ਼ੂਲ ਖਰਚੇ ਤੋਂ ਬਚੋ। ਤੁਹਾਡੇ ਪ੍ਰੇਮ ਜੀਵਨ ਦੇ ਵਿੱਚ ਖੁਸ਼ੀ ਦੇ ਪਲ ਆਉਣਗੇ। ਤੁਹਾਡਾ ਅਜੀਜ਼ ਤੁਹਾਡਾ ਸਮਰਥਨ ਕਰੇਗਾ ਤੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝੋਗੇ। ਬੱਚੇ ਵੀ ਤਰੱਕੀ ਕਰਨਗੇ ਅਤੇ ਕੰਮ ਵੀ ਤੁਹਾਨੂੰ ਨਤੀਜੇ ਮਿਲਣਗੇ। ਤੁਸੀਂ ਆਪਣੀ ਪ੍ਰਸ਼ੰਸਾ ਕਰ ਸਕਦੇ ਹੋ ਅਤੇ ਪ੍ਰਬੰਧਨ ਤੁਹਾਡੇ ਕੰਮ ਨੂੰ ਚੰਗੀ ਤਰ੍ਹਾਂ ਦੇਖੇਗਾ, ਜਿਸ ਨਾਲ ਤੁਹਾਨੂੰ ਕੁਝ ਹੌਸਲਾ ਵੀ ਮਿਲ ਸਕਦਾ ਹੈ। ਲੱਕੀ ਨੰਬਰ ਹੈ 17, ਲੱਕੀ ਰੰਗ ਹੈ ਮਜੰਟਾ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਚੰਗਾ ਰਹੇਗਾ। ਪਿਆਰ ਭਰੀ ਜ਼ਿੰਦਗੀ ਜਿਉਣ ਵਾਲਿਆਂ ਨੂੰ ਅੱਜ ਚੰਗੇ ਪਲ ਬਿਤਾਉਣ ਦਾ ਮੌਕਾ ਮਿਲੇਗਾ। ਰਿਸ਼ਤਿਆਂ ਦੇ ਵਿੱਚ ਪਿਆਰ ਅਤੇ ਰੋਮਾਂਸ ਵਧੇਗਾ। ਵਿਆਹੁਤਾ ਜੀਵਨ ਦੇ ਵਿੱਚ ਵੀ ਤਣਾਅ ਘੱਟ ਹੋਵੇਗਾ। ਆਪਣੇ ਸਰੀਰ ਦਾ ਧਿਆਨ ਰੱਖੋ, ਬਿਮਾਰ ਹੋਣ ਤੋਂ ਬਚੋ। ਪਰਿਵਾਰਿਕ ਜੀਵਨ ਸੁਖਾਵਾਂ ਰਹੇਗਾ। ਕੰਮ ਦੇ ਸਬੰਧ ਵਿੱਚ ਕੁਝ ਚੁਣੌਤੀਆਂ ਤੁਹਾਡੇ ਲਈ ਉਡੀਕ ਕਰ ਸਕਦੀਆਂ ਹਨ, ਉਹਨਾਂ ਦਾ ਪੂਰੇ ਦਿਲ ਦੇ ਨਾਲ ਸਾਹਮਣਾ ਕਰੋ। ਤੁਸੀਂ ਦੇਖੋਗੇ ਕਿ ਤੁਹਾਨੂੰ ਇਸ ਤੋਂ ਲਾਭ ਹੋਵੇਗਾ। ਲੱਕੀ ਨੰਬਰ ਹੈ 16, ਲੱਕੀ ਰੰਗ ਹੈ ਭੂਰਾ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ।
ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਤੁਹਾਡਾ ਆਤਮ ਵਿਸ਼ਵਾਸ ਮਜ਼ਬੂਤ ਰਹੇਗਾ, ਇਸ ਲਈ ਅੱਜ ਦਾ ਦਿਨ ਤੁਹਾਡੇ ਲਈ ਚੰਗਾ ਹੈ। ਪਰਿਵਾਰ ਵਿੱਚ ਸੁੱਖ ਅਤੇ ਸ਼ਾਂਤੀ ਵਿੱਚ ਵਾਧਾ ਹੋਵੇਗਾ, ਘਰ ਵਿੱਚ ਖੁਸ਼ਹਾਲੀ ਆਵੇਗੀ। ਕੰਮ ਦੇ ਲਿਹਾਜ਼ ਦੇ ਨਾਲ ਅੱਜ ਦਾ ਦਿਨ ਬਹੁਤ ਚੰਗਾ ਹੈ ਅਤੇ ਤੁਸੀਂ ਅੱਜ ਦੇ ਦਿਨ ਬਹੁਤ ਲਾਭਕਾਰੀ ਬਣੋਗੇ। ਤੁਸੀਂ ਅੱਜ ਦੇ ਦਿਨ ਬਹੁਤ ਹੀ ਸੰਤੁਲਿਤ ਰਹੋਗੇ ਅਤੇ ਆਪਣੇ ਪਰਿਵਾਰ ਵੱਲ ਵੀ ਪੂਰਾ ਧਿਆਨ ਦੇਵੋਗੇ। ਪ੍ਰੇਮ ਜੀਵਨ ਵਿੱਚ ਖੁਸ਼ੀ ਰਹੇਗੀ। ਵਿਆਹੁਤਾ ਲੋਕਾਂ ਦੇ ਜੀਵਨ ਦੇ ਵਿੱਚ ਕੁਝ ਤਣਾਅ ਰਹੇਗਾ। ਲੱਕੀ ਨੰਬਰ ਹੈ 11, ਲੱਕੀ ਰੰਗ ਹੈ ਗੁਲਾਬੀ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਤੁਸੀਂ ਸਖਤ ਮਿਹਨਤ ਕਰੋਗੇ, ਜਿਸ ਨਾਲ ਤੁਹਾਡੇ ਕੰਮ ਵਿੱਚ ਚੰਗਾ ਨਤੀਜਾ ਮਿਲੇਗਾ, ਤੁਹਾਡੀ ਕੁਸ਼ਲਤਾ ਸਾਬਤ ਹੋਵੇਗੀ। ਅੱਜ ਤੁਸੀਂ ਆਪਣੇ ਮਨਪਸੰਦ ਕੰਮ ਨੂੰ ਪੂਰੇ ਦਿਲ ਦੇ ਨਾਲ ਕਰੋਗੇ, ਤੁਹਾਨੂੰ ਇਸ ਵਿੱਚ ਸਫਲਤਾ ਮਿਲੇਗੀ। ਆਮਦਨ ਵਿੱਚ ਵਾਧੇ ਨਾਲ ਤੁਸੀਂ ਖੁਸ਼ ਰਹੋਗੇ। ਤੁਹਾਨੂੰ ਪਰਿਵਾਰ ਵਿੱਚ ਛੋਟੇ ਲੋਕਾਂ ਦਾ ਸਹਿਯੋਗ ਮਿਲੇਗਾ। ਤੁਹਾਨੂੰ ਪਰਿਵਾਰ ਵਿੱਚ ਸਨਮਾਨ ਮਿਲੇਗਾ। ਪਰਿਵਾਰਿਕ ਮਾਹੌਲ ਚੰਗਾ ਰਹੇਗਾ। ਵਿਆਹੁਤਾ ਜੀਵਨ ਦੇ ਵਿੱਚ ਸਦਭਾਵਨਾ ਰਹੇਗੀ। ਪਿਆਰ ਭਰੀ ਜ਼ਿੰਦਗੀ ਜਿਉਣ ਵਾਲਿਆਂ ਨੂੰ ਅੱਜ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਤੁਹਾਡੇ ਪਿਆਰੇ ਨਾਲ ਵਿਵਾਦ ਹੋ ਸਕਦਾ ਹੈ। ਲੱਕੀ ਨੰਬਰ ਹੈ 6। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਪ੍ਰਤੀ ਵਿਸ਼ੇਸ਼ ਪਿਆਰ ਮਹਿਸੂਸ ਕਰੋਗੇ ਤੇ ਉਹਨਾਂ ਲਈ ਇੱਕ ਸ਼ਾਨਦਾਰ ਤੋਹਫ਼ਾ ਲਓਗੇ। ਤੁਸੀਂ ਆਪਣੇ ਸ਼ਬਦਾਂ ਦੇ ਨਾਲ ਲੋਕਾਂ ਦਾ ਦਿਲ ਜਿੱਤ ਲਓਗੇ। ਸੰਗੀਤ ਵਿੱਚ ਆਪਣਾ ਹੱਥ ਅਜ਼ਮਾ ਸਕਦੇ ਹੋ। ਲਵ ਲਾਈਫ ਜੀ ਰਹੇ ਲੋਕਾਂ ਨੂੰ ਚੰਗੀ ਖਬਰ ਮਿਲੇਗੀ। ਵਿਆਹੁਤਾ ਲੋਕਾਂ ਦਾ ਵਿਆਹੁਤਾ ਜੀਵਨ ਤਣਾਅਪੂਰਨ ਰਹੇਗਾ। ਜੀਵਨ ਸਾਥੀ ਦੀ ਸਿਹਤ ਕਮਜ਼ੋਰ ਰਹੇਗੀ। ਤੁਹਾਨੂੰ ਸ਼ਾਨਦਾਰ ਭੋਜਨ ਮਿਲੇਗਾ। ਤੁਸੀਂ ਅੱਜ ਆਪਣੀ ਪਿਛਲੀ ਮਿਹਨਤ ਦੇ ਨਤੀਜੇ ਦੇਖ ਸਕਦੇ ਹੋ ਅਤੇ ਤੁਹਾਨੂੰ ਕੁਝ ਚੰਗਾ ਲਾਭ ਮਿਲ ਸਕਦਾ ਹੈ। ਲੱਕੀ ਨੰਬਰ ਹੈ 7 ਅਤੇ ਲੱਕੀ ਰੰਗ ਹੈ ਬਰਾਂਡੀ। ਲੱਕੀ ਰੰਗ ਹੈ ਚਿੱਟਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਚੰਗਾ ਰਹੇਗਾ। ਪੈਸਾ ਆਵੇਗਾ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਹੋਵੇਗਾ। ਤੁਸੀਂ ਇਸ ਦੇ ਲਈ ਸਖਤ ਮਿਹਨਤ ਕੀਤੀ ਹੈ, ਇਸ ਲਈ ਤੁਸੀਂ ਸੱਚਮੁੱਚ ਇਸ ਦੇ ਹੱਕਦਾਰ ਹੋ। ਤੁਸੀਂ ਆਪਣੀ ਆਮਦਨ ਵਧਾਉਣ ਦੇ ਲਈ ਕੋਈ ਨਵੀਂ ਯੋਜਨਾ ਬਣਾ ਸਕਦੇ ਹੋ। ਪਰਿਵਾਰਿਕ ਜੀਵਨ ਦੀ ਗੱਲ ਕਰੀਏ ਤਾਂ ਕੁਝ ਤਣਾਅ ਹੈ, ਪਰ ਕੋਈ ਗੰਭੀਰ ਸਮੱਸਿਆ ਨਹੀਂ ਹੈ, ਇਸ ਲਈ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਅੱਜ ਤੁਸੀਂ ਕੰਮ ਵਿੱਚ ਬਹੁਤ ਹੀ ਵਿਅਸਤ ਰਹੋਗੇ। ਲੱਕੀ ਨੰਬਰ ਹੈ 11, ਲੱਕੀ ਰੰਗ ਹੈ ਕਰੀਮ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਗਣੇਸ਼ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਕਮਜ਼ੋਰ ਹੈ। ਸਿਹਤ ਵਿਗੜ ਸਕਦੀ ਹੈ, ਮਾਨਸਿਕ ਤਣਾਅ ਵੀ ਵਧੇਗਾ। ਅੱਜ ਘਰੇਲੂ ਜੀਵਨ ਤੁਹਾਨੂੰ ਖੁਸ਼ੀ ਦੇਵੇਗਾ ਤੇ ਤੁਹਾਡਾ ਜੀਵਨ ਸਾਥੀ ਤੁਹਾਡਾ ਸਾਥ ਦੇਵੇਗਾ। ਤੁਸੀਂ ਉਹਨਾਂ ਦੇ ਨਾਲ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਜਾ ਸਕਦੇ ਹੋ, ਜਿਸ ਨਾਲ ਤੁਹਾਡੀ ਸਮਾਜਿਕਤਾ ਦੇ ਵਿੱਚ ਵਾਧਾ ਹੋਵੇਗਾ। ਇਸ ਦਾ ਪ੍ਰਭਾਵ ਕੰਮ ਵਾਲੀ ਥਾਂ ਤੇ ਵੀ ਤੁਹਾਡੇ ਪੱਖ ਵਿੱਚ ਦਿਖੇਗਾ ਤੇ ਤੁਹਾਨੂੰ ਇਸ ਦਾ ਚੰਗਾ ਲਾਭ ਮਿਲੇਗਾ।
ਪਰਿਵਾਰਿਕ ਮਾਹੌਲ ਪਿਆਰ ਨਾਲ ਭਰਪੂਰ ਰਹੇਗਾ ਤੇ ਤੁਸੀਂ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਸਮਝ ਸਕੋਗੇ। ਲੱਕੀ ਨੰਬਰ ਹੈ 3 ਅਤੇ ਲੱਕੀ ਰੰਗ ਹੈ ਨੀਲਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਗਣੇਸ਼ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ।